ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਗੁਰਪੂਰਵ ਗੁਰਦੁਆਰਾ ਸੰਤੋਖ ਸਰ ਸਾਹੀ ਵਿਖੇ ਮਨਾਇਆ ਜਾ ਰਿਹਾ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਲੱਗੀਆਂ ਰੌਣਕਾਂ। ਉਹ ਢੀਗਿੰਤੀ ਦੇ ਵਿੱਚ ਸੰਗਤਾਂ ਹੋ ਰਹੀਆਂ ਨਤਮਸਤਕ। ਸੇਵਕ ਜਥਾ ਇਸ਼ਨਾਨ ਗੁਰਦੁਆਰਾ ਸੰਤੋਖ ਸਰ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤਾਂਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਪੂਰਵ ਅੱਜ ਬੜੀ ਹੀ ਧੂਮ-ਧਾਮ ਦੇ ਨਾਲ ਗੁਰਦੁਆਰਾ ਸੰਤੋਖ ਸਰ ਸਾਹਿਬ ਦੇ ਵਿਖੇ ਮਨਾਇਆ ਜਾ ਰਿਹਾ ਹੈ ਤੇ ਸੇਕ ਜਥਾ ਇਸ਼ਨਾਨ ਗੁਰਦੁਆਰਾ ਸੰਪੋਖ ਸਰ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਇਸ ਮੌਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਾਜਦੀਪ ਦੀਪ ਨੇ ਕਥਾ ਕਰਕੇ ਸੰਗਤਾਂ ਨੂੰ ਨੇਹਾਲ ਕਰਕੇ ਪ੍ਰਧਾਨ ਪਰਲੋਚਨ ਸਿੰਘ ਬਿੱਟੂ ਨੇ ਸਮੂਹ ਸੰਗਤ ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਅੱਜ ਦੁਪਹਿਰ ਕੀਰਤਨ ਸਰਦਾਰਵਾਰ ਦਾ ਆਯੋਜਨ ਕੀਤਾ ਜਾਵੇਗਾ ਤੇ ਸਹਿਵਾਣ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨੇਹਾਲ ਕਰਨਗੇ ਇਸ ਮੌਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਰੌਣਕਾਂ ਲੱਗੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਮੈਂ ਸਿਖਾਂ ਜੀ ਅਖੰਡ ਬਾਦ ਦੇ ਭੋਗ ਪਾਏਗੇ ਕੀ ਕਹਿਣਾ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨ ਗਗਨ ਨਾ ਅਖੰਡ ਮਹਜੋਤ ਸਰੂਪੀ ਰਹਿਓ ਪਰ ਪਨ ਮਥਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤਖ ਹਰ ਐਸੇ ਦੀਨ ਦਿਆਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਤ ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਜਿਨ੍ਹਾਂ ਨੇ ਅੱਜ ਦੇ ਦਿਨ ਪੇਤਾ ਕਹਨੋ ਸੋਢੀ ਸੁਲਤਾਨ ਪ੍ਰਤਾਪ ਸ੍ਰੀ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਸਤਕਾਰਯੋਗ ਮਾਤਾ ਭਾਨੀ ਜੀ ਦੀ ਕੋਖ ਤੋਂ ਅੱਜ ਦੇ ਦਿਨ ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਵਿਸਾਖ ਵਦੀ 7 ਸੰਮਤ ਵਿਕਰਮੀ ਸਨ 1520 ਨੂੰ 1720 ਨੂੰ ਸੰਨ ਈਸਵੀ 1663 ਨੂੰ ਅੱਜ ਦੇ ਦਿਨ ਅਵਤਾਰਤ ਆ ਰਿਹਾ ਧਾਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਸਥਾਨ ਤੇ ਅੱਜ ਅਸੀਂ ਖਲੋਤੇ ਹਾਂ ਇਸ ਸਥਾਨ ਦਾ ਨਿਰਮਾਣ ਕਰਵਾਇਆ ਸੰਤੋਖ ਦਾ ਨਿਰਮਾਣ ਕਰਵਾਇਆ ਉਥੇ ਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜੋ ਇਮਾਰਤ ਪਿਤਾ ਗੁਰਦੇਵ ਧਾਨ ਸ਼੍ਰੀ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਨਿਰਮਾਣ ਕਰਵਾਈ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਗੁਰਦੁਆਰਾ ਸ੍ਰੀ ਰਾਮ ਸਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਵਿਖੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਰੂਪ ਲਖਵਾ ਕਰਕੇ ਉਸ ਪਾਵਨ ਸਰੂਪ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੁਭਾਏਮਾਨ ਕਰਕੇ ਪ੍ਰਕਾਸ਼ਮਾਨ ਕਰਵਾਇਆ ਜਿਸ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਿੱਚੋਂ ਖੱਤਰੀ ਬ੍ਰਾਹਮਣ ਸੂਦ ਵੈਸ਼ ਕੁਪ ਦੇਸ਼ ਚੌ ਵਰਨਾਂ ਕੋ ਸਾਂਝਾ ਦਾ ਨਿਤਾ ਪ੍ਰਤੀ ਸਾਨੂੰ ਉਪਦੇਸ਼ ਮਿਲਦਾ ऐसे दिन दयाल सतगुरु تعالਿ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਸਿੱਖ ਪੰਥ ਦੀ ਨਮਾਇਦਾ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਾ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਜੀ 40 ਸਾਹਿਬ ਜੀ ਵਿਖੇ ਬੜੀ ਸ਼ਰਧਾ ਪਿਆਰ ਭਾਵਨਾ ਨਾਲ ਮਨਾਇਆ ਜਾ ਰਿਹਾ ਦੂਰੋਂ ਗਰੇਡੇ ਤੋਂ ਦੇ ਸਭ ਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਆ ਰਹੀਆਂ ਸਤਿਗੁਰੂ ਕਿਰਪਾ ਕਰਨ ਸਰਬੱਤਨ ਦਾ ਨਾਮ ਜੀ ਦਾ ਤੇ ਚੜ੍ਹਦੀ ਕਲਾ ਕੀ ਬਖਸ਼ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਹੈ ਏਲੀਨ ਕੋਹਰ ਮੈਂ ਜ਼ਿਰੂਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਸ੍ਰੀ ਸਤਿ ਸ੍ਰੀ ਅਕਾਲ ਜੀ ਮਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆਂ ਤਬਾਤਗਲਾ ਅੰਦਰ ਤੁਸੀਂ ਗਏ ਸੀ ਜਿਵੇਂ ਕਿ ਲੰਗਰ ਖਾਲਸਾ ਦੀ ਸੇਵਾ ਕੀਤੀ ਹੋਣੀ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਜਨਨ ਕੀ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਲਾਈਕ ਕੋਲ ਆ ਗਏ ਹੋ ਗੱਲ ਕਰ ਰਹੇ ਹੋ ਉਹਨਾਂ ਨਾਲ ਆ ਬਾਈ ਮੇਰਾ ਨਾਮ ਸੁਖਵਿੰਦਰ ਸਿੰਘ ਪਹਿਲਾਂ ਦਾ ਵੈਕੂ ਖਾਲਸਾ ਵੈਕੂ ਫਤਿਹ ਜੀ ਅਸੀਂ ਭਾਜੀ ਚੰਡੀਗੜ੍ਹ ਤੋਂ ਆਏ ਜੀ ਜੇਰੂਪੁਰ ਸ਼ਹਿਰ ਹੁੰਦਾ ਜੀ ਕਿਹਣਾ ਚਾਹੋਗੇ ਅੱਜ ਭੰਤਨ ਸ਼੍ਰੀ ਗੁਰੂ ਸਾਹਿਬ ਜੀ ਦਾ ਮੇਰਾ ਕੁਮਸਤਿਸ ਹਾਂਜੀ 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 ਸਾਡਾ ਪਹਿਲਾਂ ਇੱਥੋਂ ਬਾਦਰ ਮੀ ਆਰ ਪਾਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀਗਾ ਉਹਦੇ ਚੋਂ ਗਏ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ 3-4 ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਹੈ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਪੰਜੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਇਹ ਕਿਨਾਰਾ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਮਿਲਦਾ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਾਬਾ ਜੀ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਸ਼ਰਦੀ ਕਲਾ ਟੈਂਪ ਟਿਪ ਦੇ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯੋਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ Call or scan QR code to contact us. Rodis Inc. Million miles with smile or scan QR code to contact us. Flankbird Truck Repair Trust we build in truck repair or scan QR code to contact us. The Masala Twist Oxnard Fine Authentic Indian Cuisine or scan QR code to contact us. Pizza Twist Taste with Twist Order today call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra Produce, largest variety of Indian vegetables and fruits in the USA, scan this QR code to contact us. Mountain Mike Pizza, scan this QR code to contact us. Apa made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.